ਸੋ ਮਨ ਦੇ ਵੀ ਨਹੀਂ ਮੀ ਰਾਤ ਕਿਹ ਹੱਸ ਹੋਇਆ ਤੁਸੀ ਰਾਤ ਜੀ ਅਸੀਂ ਲੋੜੀ ਵਾਲ ਕੇ ਬੈਠੇ ਥੇ ਆਪਣੀ ਮੱਥਾ ਟੇਕ ਕੇ ਖਾਣਾ ਖਾ ਕੇ ਚਾਹ ਪੀ ਰਹੇ ਸੀ ਚਾਹ ਪੀ ਰਹੇ ਸੀ ਕੁਛ ਨਹੀਂ ਪਤਾ ਲੱਗਿਆ ਗੱਡੀ ਕਿ ਕਿੱਥੋਂ ਆਈ ਪਹਿਲੇ 8 ਵਜੇ ਉਹ ਮੁੰਡੇ ਇੱਥੇ ਗੱਡੀ ਲੈ ਕੇ ਖੜੇ ਸੀ ਕੁਛ ਪਤਾ ਨਹੀਂ ਜਾ ਰਹੇ ਮੁੰਡੇ ਨਸ਼ਾ ਨੂੰ ਸ਼ਾਪਾਰ ਰਹੇ ਸੀ ਸਾਨੂੰ ਦੇਖ ਕੇ ਫਿਰ ਗੱਡੀ ਲੈ ਕੇ ਕੁਸਤੇ ਬਾ 10:00 10:30 ਵਜੇ ਪਤਾ ਨਹੀਂ ਕਿਥੋਂ ਗੱਡੀ ਆਈ ਅਸੀਂ ਇੱਥੇ ਹੀ ਦੇਖੀ ਗੱਡੀ ਆਂਦੀ ਸਾਨੂੰ ਕੁਝ ਨਹੀਂ ਪਤਾ ਲੱਗਿਆ ਕਿ ਆ ਹੋਇਆ ਕਿ ਨਹੀਂ ਇੱਕ ਮੁੰਡਾ ਸਾਡਾ ਥਾ ਉਹ ਚਿੱਕਾ ਮਾਰ ਰਿਹਾ ਕਹਿੰਦਾ ਨੱਠ ਲੋ ਨੱਠ ਲੋ ਗੱਡੀ ਉੱਪਰ ਚੜ ਗਏ ਕੁਝ ਨਹੀਂ ਜੀ ਪਤਾ ਸਾਨੂੰ ਵੀ ਜਿਹੜੇ ਮੁੰਡੇ ਸੀ ਜੀ ਡਾਈਵਰ ਗੱਡੀ ਵਾਲੇ ਇੱਥੇ ਹੀ ਰਹਿੰਦੇ ਨੇ ਕਿ ਇੱਥੇ ਹੀ ਹੈ ਜੀ ਟਾਈਪ 3 ਦਾ ਦੱਸਦੇ ਸਾਨੂੰ ਇਹ ਨਹੀਂ ਪਤਾ ਕਿੱਥੇ ਦਾ ਹੈਗਾ ਤਾਂ 3 ਦਾ ਦੱਸਦੇ ਕਿ ਟਾਈਪ 3 ਦਾ ਹੈਗਾ ਪਹਿਲਾਂ ਵੀ ਐਵੇਂ ਗੱਡੀ ਚਲਾਉਂਦੇ ਨੇ ਪਹਿਲਾਂ ਹਾਂਜੀ ਇਦਾਂ ਹੀ ਗੱਡੀ ਚਲਾਉਂਦੇ ਆ ਨੇ ਇਹ ਇਸ ਤਰ੍ਹਾਂ ਹੀ ਗੱਡੀ ਚਲਾਉਂਦੇ ਸਾਰੇ ਦੱਸਦੇ ਇਸ ਤਰ੍ਹਾਂ ਹੀ ਗੱਡੀ ਚਲਾਉਂਦੇ ਬੜੀ ਗੰਦੀ ਗੱਡੀ ਚਲਾਉਂਦੇ ਨੇ ਕਿੰਨੇ ਕ ਬੰਦੇ ਇੰਜਰ ਨੇ ਜੀ ਹੁਣ 10 ਬੰਦੇ ਆ ਜੀ 10 ਬੰਦੇ ਆ ਨਾ ਤਿੰਨ ਤਾਂ ਹਸਪੀਟਲ ਐਡਮਿਟ ਨੇ ਬੇਟਾ ਮੇਰਾ ਉਹਦੇ ਪੱਟੀਆਂ ਵੱਜੀਆਂ ਨੇ ਤੇ ਸਕੈਨਿੰਗ ਹੋਈ ਹੈਗੀ ਦੋ ਤਿੰਨ ਉਧਰ ਘਾਰ ਹੈਗਾ ਉਹਨਾਂ ਮੀਆਂ ਬੀਬੀ ਉਹਨਾਂ ਦੀਆਂ ਵੀ ਲੱਤਾਂ ਲੁੱਤਾਂ ਨ ਹੋਈਆਂ ਗਈਆਂ ਇੱਕ ਹੋਰ ਹੈ ਉੱਪਰ ਉਹਦੀ ਵੀ ਇਹ ਪੇਠ ਹੈਗੀ ਗੱਡੀ 'ਚ ਕਿੰਨੇ ਜਣੇ ਲੱਗਦੇ ਨੇ ਜੀ ਗੱਡੀ 'ਚ ਜੀ ਮੈਨੂੰ ਲੱਗਦਾ 4 ਤੋਂ ਥੇ 2 ਤੋਂ ਮੈਂ ਭੱਜਦੇ ਦੇਖੇ ਇਸ ਪਾਸੇ ਨੂੰ ਇੱਕ ਦਾ ਨਹੀਂ ਪਤਾ ਇਹ ਕਹਿੰਦੇ ਇੱਕ ਇਸ ਪਾਸੇ ਨੂੰ ਅੱਠਿਆ ਕੋਈ ਸਰਦਾਰ ਮੁੰਡਾ ਸੀ ਇਹ ਨਹੀਂ ਪਤਾ ਹਾਂਜੀ ਇੱਕ ਫੜੇ ਆ ਗਿਆ ਮੌਕੇ ਤੇ ਫੜੇ ਆ ਗਏ ਜਿਹੜਾ ਜਿਹੜਾ ਚਲਾ ਰਿਹਾ ਸੀ ਉਹ ਫੜੇ ਆ ਗਿਆ ਪੁਲਿਸ ਦੇ ਹਵਾਲੇ ਹਾਂਜੀ ਪੁਲਿਸ ਦੇ ਹਵਾਲੇ ਕੀਤਾ ਜੀ ਤੇ ਮੈਮ ਜਿਹਨਾਂ ਦੀ ਡੈਥ ਹੋਈ ਹੈ ਜੀ ਉਹਦਾ ਨਾਮ ਕੀ ਸੀ ਉਹਦਾ ਨਾਮ ਜੀ ਅਤਲ ਕੁਮਾਰ ਹੈਗਾ ਇਥੇ ਰਹਿੰਦੇ ਹਾਂ ਹਾਂ ਜੀ ਇਹ ਦੋ ਘਰ ਛੱਟ ਕੇ ਸਾਡੇ ਕੀ ਕੰਮ ਕਰਦੇ ਰੇਲਵੇ ਚ ਹੈ ਜੀ ਉਹ ਵੀ ਰੇਲਵੇ 'ਚ ਹੈ ਦੋ ਬੇਟੀਆਂ ਤਾਂ ਕਿੰਨੇ ਵਜੇ ਦੀ ਘਟਣੀ ਹੈ ਹਾਂ ਜੀ ਸਾਡੇ ਕ 10 ਵਜੇ ਦਾ ਟਾਈਮ ਹੋਏਗਾ ਜੀ ਤੇ ਮੈਂ ਪਰਿਵਾਰ 'ਚ ਕੌਣ ਕੌਣ ਆ ਤੁਲਦੇ ਪਰਿਵਾਰ 'ਚ ਜੀ ਉਹਦੀ ਘਰ ਵਾਲੀ ਐ ਦੋ ਬੇਟੀਆਂ ਗਈਆਂ ਇੱਕ 3 ਸਾਲ ਦੀ ਇੱਕ ਦਾ 11 ਸਾਲ ਦੀ ਹੈ ਜੀ ਮੇਰਾ ਸੁਮਨ ਦੇਵੀ ਹੈ ਜੀ ਹਾਂ ਜੀ ਸਰ ਕੀ ਨਾਮ ਹੈ ਤੁਹਾਡਾ ਮੇਰਾ ਇਹ ਸਿਪਾਹ ਦਾ ਨਾਮ ਹੈ। ਭਵਿੰਦਰ ਜੀ ਰਾਤ ਜਿਹੜਾ ਐਕਸੀਡੈਂਟ ਹੋਇਆਗਾ ਕਿਹੜੀ ਜਗ੍ਹਾ ਦੇ ਉੱਪਰ ਹੋਇਆ ਜੀ? ਇਹ ਡੀਐਮਡਬਲ ਕੁਆਟਰ ਦੇ ਵਿੱਚ ਟਾਈਪ 2 ਦੇ ਕੁਆਟਰ ਦੇ ਵਿੱਚ 2590 ਹੈ। ਆ 2591 ਤੋਂ 2582 ਜੀ ਇਹ ਉੱਥੇ ਸਾਰੇ ਮਿਲ ਜੁਲ ਕੇ ਲੋੜੀ ਮਨਾਦੇ ਸੀਗੇ ਜਿਹਦੇ ਵਿੱਚ ਜਿਹੜਾ ਮਰਨ ਵਾਲਾ ਮੁੰਡਾਗਾ ਬਨਾ ਆ ਆ ਬਨਾ ਹੈਗਾ। ਅਤੁਲ ਅਤੁਲ ਕੁਮਾਰ ਠੀਕ ਹੈ ਇਹ ਆਪਣੇ ਪਰਿਵਾਰ ਸਮੇਤ ਬੱਚਿਆਂ ਸਮੇਤ ਤੇ ਪਲੱਸ ਕੁਝ ਹੋਰ ਮਹੱਲਾ ਕੁਆਟਰ ਦੇ ਲਾਗੇ-ਦਾਗੇ ਸਾਰੇ ਇਕੱਠੇ ਬੈਠ ਕੇ ਰੋਡ ਤੇ ਸੈਰ ਤੇ ਲੋੜੀ ਮਨਾ ਰਹੇ ਸੀਗੇ ਸਰ ਜਿਹੜੀ ਗੱਡੀ ਨੇ ਹਿੱਟ ਕਰਿਆ ਜੀ ਉਹ ਵੱਡੀ ਕਿਹੜੀ ਸੀਗੀ ਤੇ ਕੌਣ ਸੀਗਾ ਚਲਾ ਰਿਹਾ ਸੀ ਉਹ ਗੱਡੀ ਗੁਰਪ੍ਰੀਤ ਸਿੰਘ ਚਲਾ ਰਿਹਾ ਸੀਗਾ ਗੱਡੀ ਹੈਗੀ ਐ ਇੰਡਾਇਵਰ ਅੱਛਾ ਹੂੰ ਤੇ ਇਹਦੇ ਚ ਇਹ ਕੁਮਾਰੀ ਮੋਢੇ ਦੇ ਰੰਜੀਪਾ ਜੀ ਪਹਿਲਾਂ ਇੱਕ ਦੋ ਵਾਰੀ ਹੋਈ ਆ ਗੱਡੀ ਨੂੰ ਲੈ ਕੇ ਗੱਡੀ ਤੇਜ਼ਪਰ ਚਲਾਉਂਦਾ ਸੀਗਾ ਗੱਡੀ ਤੇਜ਼ ਲੈ ਕੇ ਚਲਾਉਂਦਾ ਸੀਗਾ ਹੂੰ ਤੇ ਰਾਤ ਕਰੇ ਗੁੱਸੇ ਚ ਆ ਕੇ ਇਹਨੇ ਕਬਿਚੜਾ ਸਰ ਇੰਨੇ ਬੰਦੇ ਇੰਜਰਡ ਹੋਏ ਨੇ ਇਹਦੇ ਵਿੱਚ ਦੋ ਤਾਂ ਇੱਕ ਤਾਂ ਬਜ਼ੁਰਗੇ ਗਾ 57 ਸਾਲ ਦਾ ਉਹਦਾ ਨਾਮ ਹੈਗਾ ਆਪਣਾ ਵਜਿੰਦਰਪਾਲ ਸਿੰਘ ਇੱਕ ਦੋ ਬੱਚੇ ਨੇ ਅਰਸ਼ੂਜੀਤ ਸਿੰਘ ਉਮਰ 18 ਸਾਲ ਦੀ ਇੱਕ ਸ਼ਾਨਵੀ ਦਾ ਉਮਰ ਇਹਦੀ ਵੀ 7-8 ਸਾਲ ਦੀ ਸਰ ਕਿਥੇ ਪਰਪਿੰ ਇਹ ਅਮਰੋਸਪੁਰ ਠੀਕ ਹੈ ਜੀ ਤੇ ਕੰਡਿਆਲੇ ਕਿੰਨੇ ਬੰਦੇ ਸੀਗੇ ਗੱਡੀ ਨਾਲ ਆਪਣੇ ਕੋਲ ਇੱਕੋ ਹੀ ਆਇਆ ਗਿਆ ਗੱਲ ਵਿੱਚ ਕਹਿੰਦੇ ਨੇ ਵਿੱਚ ਹੋਰ ਵੀ ਬੈਠੇ ਸੀ ਉਹ ਭਜ ਪੁੱਜ ਗਏ ਸਰ ਕੀ ਲੱਗਦਾ ਹੈਗਾ ਕੋਈ ਡਰਿੰਕ ਵਗੈਰਾ ਸੀ ਜਾਂ ਕਿਸੇ ਕਾਰਨ ਵਸ਼ੇ ਕੋਈ ਜਿੰਨੇ ਕਰਾਫ ਮੈਡੀਕਲ ਕਰਾਤਾ ਹੈਗਾ ਕਿ ਜਿਵੇਂ ਬਹਿਸਬਾਜੀ ਤੁਸੀਂ ਕਹਿ ਰਹੇ ਹੋਗੇ ਕਿ ਬਹਿਸਬਾਜੀ ਦੀ ਪਹਿਲਾਂ ਵੀ ਹੋਈ ਸੀਗੀ ਉਹਦੇ ਕਾਰਨ ਲੱਗਿਆਗਾ ਡਰਿੰਕ ਵੀ ਮਨਮੋਟੇ ਕੀਤੀ ਲੱਗਦੀ ਹੈਗਾ ਆਰਟੀਕਲ ਮੈਡੀਕਲ ਕਰਾਤਾ ਸੀਗਾ ਡਾਕਟਰ ਨੇ ਲਿਖਿਆ ਮੈਡੀਕਲ ਦੇ ਉੱਪਰ ਕੋਈ ਦਾਰੋਹਤ ਨਹੀਂ ਤੇ ਪਲੱਸ ਇਹਦੇ ਵਿੱਚ ਇਹਨਾਂ ਦੀ ਕੋਈ ਪਹਿਲਾਂ ਲੜੜ ਜੀ ਹੈਗੀ ਸੀ ਕੋਈ ਕਿਸੇ ਗੱਲ ਤੋਂ ਗੱਡੀ ਤੋਂ ਲੈ ਕੇ ਬਹਿਜਬਾਜੀ ਹੋਈ ਸੀ ਨਾ ਤੁਸੀਂ ਈ ਲੱਗਦਾ ਉਸੇ ਕਾਰਨ ਜੀ ਗੁੱਸੇ ਜਾ ਕੇ ਚੜਾਈ ਹੈ ਜੀ ਸ਼ਾਇਦ ਇਦਾਂ ਹੀ ਗੁੱਸੇ ਜਾ ਕੇ ਚੜਾਈ ਹੈ ਸਰ ਕੀ ਇਹਦੇ ਬਿਆਨ ਮੁਤਾਬਕ ਜਿਹੜੀ ਇਹਦੀ ਹਾਂ ਪਰਚਾ ਦਰਜ ਹੋ ਗਿਆ ਹੈ ਜੀ ਜਿਹੜੀ ਇਹਦੇ ਪਤਨੀ ਆਪਣੇ ਆਤੁਕਵਾਰ ਜੀ ਦੀ ਉਹਨੇ ਉਹਦੇ ਬਿਆਨ ਤੇ ਪਰਚਾ ਹੋ ਗਿਆ 281 125 105 ਬੀ ਐਨ ਐਸ ਅਤੇ 185 ਮੋਟਰ ਵਾਈਕਲਟ ਜਦ